ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆਏ ਅੱਜ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਕਹਾਣੀ ਪਸੰਦ ਆਈ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਵੇਰ ਕੁ ਦਾ ਟਾਈਮ 9 ਕੁ ਵਜੇ ਦਾ ਸੀ। ਮੈਂ ਆਪਣੇ ਮੋਟਰਸਾਈਕਲ ਨੂੰ ਲੌਕ ਕਰਦਿਆਂ, ਆਪਣੀ ਦੁਕਾਨ ਦੇ ਜਿੰਦਰਿਆਂ ਨੂੰ ਖੋਲ੍ਹਦਿਆਂ ਤੇ ਆਪਣੀ ਦੁਕਾਨ ਦਾ ਸਮਾਨ ਬਾਹਰ ਕੱਢ ਕੇ ਦੁਕਾਨ ਲਾਉਣ ਲੱਗਿਆ। ਉਸੇ ਵਕਤ ਇੱਕ ਬਜ਼ੁਰਗ ਜੋੜਾ, ਜਿਨ੍ਹਾਂ ਦੀ ਉਮਰ ਮੇਰੇ ਖਿਆਲ ਮੁਤਾਬਕ 70 ਤੋਂ 80 ਸਾਲ ਦੇ ਦਰਮਿਆਨ ਹੋਵੇਗੀ, ਮੇਰੀ ਦੁਕਾਨ ਦੇ ਬਿਲਕੁਲ ਅੱਗੇ ਆਣ ਖੜ੍ਹੇ ਹੋਏ, ਜੋ ਕਿ ਬੱਸ ਨੂੰ ਉਡੀਕ ਰਹੇ ਸੀ। ਮਾਤਾ ਕੋਲ ਪੁਰਾਣੇ ਸਮੇਂ ਵਾਲਾ ਉਹ ਢੋਲਕੀ ਬੈਗ ਸੀ, ਜੋ ਉਹਨਾਂ ਦੇ ਮੋਢੇ ਵਿੱਚ ਪਾ ਦੋਵੇਂ ਹੱਥਾਂ ਨਾਲ ਫੜਿਆ ਹੋਇਆ ਸੀ ਤੇ ਬਾਪੂ ਕੋਲ ਇੱਕ ਪੁਰਾਣਾ ਜਿਹਾ ਥੈਲਾ ਸੀ, ਜਿਸ ਵਿੱਚ ਸ਼ਾਇਦ ਪਾਣੀ ਦੀ ਬੋਤਲ ਤੇ ਇੱਕ ਗਲਾਸ ਸੀ। ਬਿਰਧ ਸਰੀਰ ਹੋਣ ਕਰਕੇ ਉਹ ਬੈਠਣ ਨੂੰ ਇੱਧਰ-ਉੱਧਰ ਦੇਖ ਜਗ੍ਹਾ ਦੀ ਭਾਲ ਕਰ ਰਹੇ ਸਨ। ਮੈਂ ਉਹਨਾਂ ਨੂੰ ਦੇਖ ਆਵਾਜ਼ ਦੇ ਦੋ ਕੁਰਸੀਆਂ ਬਾਹਰ ਕੱਢ ਉਹਨਾਂ ਦੇ ਕੋਲ ਡਾਹੁੰਦੇ ਹੋਏ ਕਿਹਾ, ਆਓ ਇੱਥੇ ਬੈਠ ਜਾਓ ਬਜ਼ੁਰਗੋ, ਬੱਸ ਨੂੰ ਉਡੀਕ ਰਹੇ ਹੋ ਲੱਗਦਾ, ਆਓ ਇੱਥੇ ਕੁਰਸੀਆਂ ਦੇ ਉੱਪਰ ਬੈਠ ਜਾਓ। ਅੱਗਿਓਂ ਉਹ ਬਜ਼ੁਰਗ ਮੇਰੇ ਵੱਲ ਵੇਖ ਥੋੜ੍ਹਾ ਖੁਸ਼ ਜਿਹੇ ਹੋ ਗਏ ਤੇ ਕੁਰਸੀਆਂ ਵੱਲ ਦੇਖ ਕੇ ਬਹਿੰਦੇ ਹੋਏ ਕਹਿਣ ਲੱਗੇ, ਮਾਤਾ ਕਹਿਣ ਲੱਗੇ, ਸ਼ਾਬਾਸ਼ ਸ਼ਾਬਾਸ਼ ਪੁੱਤਰਾ, ਜਿਉਂਦਾ ਰਹਿ, ਜਵਾਨੀਆਂ ਮਾਣੇ, ਰੱਬ ਤੇਰਾ ਬਾਹਲਾ ਬਾਹਲਾ ਕੰਮ ਚਲਾਵੇ। ਆਪਣੇ ਬੈਗ ਨੂੰ ਬੁੱਕਲ ਦੇ ਵਿੱਚ ਰੱਖ ਬੈਠਦੇ ਹੋਏ ਬਾਪੂ, ਭਲਾ ਹੋਵੇ ਖਾਲਸਾ ਜੀ, ਸ਼ੁਕਰੀਆ, ਸਰੀਰ ਬੁੱਢੇ ਐ, ਖਲੋਇਆ ਨਹੀਂ ਜਾਂਦਾ ਹੁਣ। ਮੇਰੇ ਵੱਲ ਆਪਣੇ ਦੋਹਾਂ ਹੱਥਾਂ ਨੂੰ ਜੋੜਦੇ ਹੋਏ ਉਹ ਮੈਨੂੰ ਅਸੀਸਾਂ ਦੇਣ ਲੱਗੇ। ਮੈਂ ਕਿਹਾ, ਉਹ ਨਾ ਨਾ ਬਾਪੂ ਜੀ, ਸ਼ੁਕਰੀਆ ਕਾਹਦਾ, ਬੈਠ ਜਾਓ। ਕੋਈ ਗੱਲ ਨਹੀਂ ਮਾਤਾ, ਭਲਾ ਆ ਬੱਸ ਕਦੋਂ ਆਊ ਪੁੱਤ, ਜਿਹੜੀ ਡੋਹਕ ਵੱਲ ਜਾਂਦੀ ਐ? ਮੈਂ ਕਿਹਾ, ਤੁਸੀਂ ਡੋਹਕ ਜਾਣਾ? ਤੇ ਬਾਪੂ ਜੀ ਕਹਿਣ ਲੱਗੇ, ਨਹੀਂ ਨਹੀਂ, ਅਸਾਂ ਤਾਂ ਮੁਕਤਸਰ ਜਾਣਾ। ਮਾਤਾ ਇੱਥੇ ਆਪਣੇ ਵੱਡੇ ਮੁੰਡੇ ਕੋਲ ਆਏ ਸੀ ਮਿਲਣ। ਮੈਂ ਕਿਹਾ, ਅੱਛਾ ਅੱਛਾ, ਮੁਕਤਸਰ ਰਹਿੰਦੇ ਹੋ ਤੁਸੀਂ ਬਜ਼ੁਰਗੋ? ਬਾਪੂ ਜੀ ਕਹਿਣ ਲੱਗੇ, ਨਹੀਂ ਨਹੀਂ, ਮੁਕਤਸਰ ਸਾਡਾ ਛੋਟਾ ਮੁੰਡਾ ਰਹਿੰਦਾ ਹੈ।
ਉਹਦੇ ਕੋਲ ਵੀ ਗੇੜਾ ਕੱਢ ਆਈਏ, ਆਏ ਤਾਂ ਹੈਗੇ ਆਂ ਹੁਣ। ਮਾਤਾ ਕਹਿਣ ਲੱਗੇ, ਰਹਿੰਦੇ ਤਾਂ ਪੁੱਤ ਅਸੀਂ ਬਿਰਧ ਆਸ਼ਰਮ ਆਂ। ਐਨੇ ਨੂੰ ਬਾਪੂ ਨੇ ਮਾਤਾ ਵੱਲ ਇਸ਼ਾਰਾ ਕਰਦਿਆਂ ਹੋਇਆਂ ਗੱਲ ਨੂੰ ਰੋਕ ਕੇ ਤੇ ਗੱਲ ਨੂੰ ਬਦਲਦਿਆਂ ਕਹਿ ਦਿੱਤਾ, ਅਸੀਂ ਤਾਂ ਪੁੱਤਰਾ ਕਦੀ ਛੋਟੇ ਵੱਲ ਤੇ ਕਦੀ ਵੱਡੇ ਵੱਲ ਏਦਾਂ ਹੀ ਰਹੀ ਜਾਂਦੇ ਆਂ। ਸੁੱਖ ਨਾਲ ਦੋ ਦੋ ਘਰ ਨੇ। ਪਰ ਮਾਤਾ ਦੇ ਮੂੰਹ ਤੋਂ ਸਾਫ਼ ਝਲਕ ਰਿਹਾ ਸੀ ਕਿ ਬਾਪੂ ਜੀ ਨੇ ਗੱਲ ਨੂੰ ਲੁਕੋਇਆ, ਕਿਸੇ ਗੱਲ ਦਾ ਓਹਲਾ ਰੱਖਿਆ। ਮੈਂ ਕਿਹਾ, ਵਧੀਆ ਬਾਪੂ ਜੀ, ਫੇਰ ਤਾਂ ਦੋਵੇਂ ਗੁੱਸੇ ਨਹੀਂ ਹੁੰਦੇ ਹੋਣਗੇ ਕਿ ਮੇਰੇ ਕੋਲ ਨਹੀਂ ਰਹਿੰਦੇ ਜਾਂ ਉਹਦੇ ਕੋਲ ਕਿਉਂ ਰਹਿੰਦੇ ਹੋ। ਐਨਾ ਕਹਿੰਦਾ ਹੋਇਆ ਮੈਂ ਆਪਣੀ ਦੁਕਾਨ ਦਾ ਸਮਾਨ ਫੇਰ ਲਗਾਉਣ ਲੱਗ ਪਿਆ ਅਤੇ ਬਾਪੂ ਅਤੇ ਮਾਤਾ ਜੀ ਦੋਵੇਂ ਜਾਣੇ ਆਪਸ ਦੇ ਵਿੱਚ ਕੁਝ ਗੱਲਾਂ ਕਰਨ ਲੱਗ ਪਏ। ਬਾਪੂ ਮਾਤਾ ਨੂੰ ਪੁੱਛ ਰਿਹਾ ਸੀ ਕਿ ਤੈਨੂੰ ਕੁਝ ਦਿੱਤਾ ਵੱਡੇ ਨੇ ਕਿਰਾਇਆ ਭਾੜਾ? ਤੇ ਮਾਤਾ ਅੱਗਿਓਂ ਕਹਿ ਰਹੀ ਸੀ, ਮੈਨੂੰ ਤਾਂ ਨਹੀਂ ਦਿੱਤਾ, ਤੇ ਤੈਨੂੰ ਕੋਈ ਚਾਰ ਛਿੱਲੜ ਦਿੱਤੇ ਨੇ ਐਨਕਾਂ ਲਵਾਉਣ ਲਈ ਦੋ, ਜੋ ਰਾਤ ਪੁੱਛਦਾ ਸੀ ਤੂੰ ਕਿ 400-500 ਦੀ ਲੱਗੂਗੀ ਐਨਕ? ਤਾਂ ਬਾਪੂ ਕਹਿੰਦਾ, ਨਾ ਨਾ, ਕੁਝ ਨਹੀਂ ਦਿੱਤਾ, ਸ਼ਾਇਦ ਭੁੱਲ ਗਿਆ ਹੋਣਾ, ਚੱਲ ਕੋਈ ਨਾ, ਫੇਰ ਸਹੀ ਕਿਤੇ, ਨਾਲੇ ਮੈਂ ਕਿਹੜਾ ਅਖ਼ਬਾਰ ਪੜ੍ਹਨਾ ਐਨਕਾਂ ਲਾ ਕੇ ਹੈ। ਐਨੇ ਨੂੰ ਇੱਕ ਮੋਟਰਸਾਈਕਲ ਦੇ ਉੱਪਰ ਇੱਕ ਆਦਮੀ ਉਹਨਾਂ ਦੇ ਸਾਹਮਣੇ ਆ ਰੁਕਿਆ ਅਤੇ ਮਾਤਾ ਕਹਿਣ ਲੱਗੀ, ਬਿੰਦਰ ਦੇ ਬਾਪੂ, ਉਹ ਦੇਖ ਵੱਡਾ ਆ ਗਿਆ। ਉਹ ਦੇਖ ਬਾਪੂ, ਤੈਨੂੰ ਕਿਹਾ ਸੀ ਨਾ। ਅੱਗੇ ਬਾਪੂ ਕਹਿੰਦਾ, ਤੈਨੂੰ ਕਿਹਾ ਸੀ ਨਾ ਕਿ ਭੁੱਲ ਗਿਆ ਹੋਊ, ਆਪ ਦੇਣ ਆਇਆ ਮਗਰ ਦੇਖ। ਐਨਾ ਕਹਿੰਦਾ ਹੋਇਆ ਬਾਪੂ ਕੁਰਸੀ ਤੋਂ ਉੱਠ ਕੇ ਆਪਣੇ ਮੁੰਡੇ ਕੋਲ ਹੌਲੀ-ਹੌਲੀ ਤੁਰਦਿਆਂ ਜਾ ਪਹੁੰਚਿਆ। ਮੁੰਡਾ ਮੋਟਰਸਾਈਕਲ ਤੇ ਹੀ ਬੈਠਾ ਰਿਹਾ। ਬਾਪੂ ਤੇ ਉਹ ਮੁੰਡਾ ਕੁਝ ਗੱਲਾਂ ਕਰ ਰਹੇ ਸਨ, ਪਰ ਉਹਨਾਂ ਦੀਆਂ ਗੱਲਾਂ ਦੀ ਆਵਾਜ਼ ਮੇਰੇ ਕੰਨਾਂ ਤੱਕ ਨਹੀਂ ਪਹੁੰਚ ਸਕੀ ਸੀ ਤੇ ਨਾ ਹੀ ਮਾਤਾ ਦੇ ਕੋਲ ਕੋਈ ਗੱਲ ਪਹੁੰਚ ਸਕੀ। ਫਿਰ ਬਾਪੂ ਪਿੱਛੇ ਨੂੰ ਮੁੜ ਮਾਤਾ ਦੇ ਮੋਢੇ ਪਾਏ ਬੈਗ ਨੂੰ ਲਹਾ ਕੇ ਮੁੰਡੇ ਦੇ ਕੋਲ ਲੈ ਗਿਆ। ਮੁੰਡਾ ਉਸ ਬੈਗ ਨੂੰ ਮੋਟਰਸਾਈਕਲ ਦੀ ਟੈਂਕੀ ਤੇ ਰੱਖ ਕੇ ਚੰਗੀ ਤਰ੍ਹਾਂ ਫਰੋਲ ਰਿਹਾ ਸੀ ਤੇ ਬਾਪੂ ਦੇ ਹੱਥ ਵਾਲਾ ਝੋਲਾ ਵੀ ਦੇ ਕੇ ਵਾਪਸ ਫੜਾ ਮੋਟਰਸਾਈਕਲ ਦੀ ਕਿੱਕ ਮਾਰ ਵਾਪਸ ਮੁੜ ਗਿਆ। ਬਾਪੂ ਦੀਆਂ ਅੱਖਾਂ ਭਰੀਆਂ ਹੋਈਆਂ ਸਨ ਤੇ ਉਹ ਮਾਤਾ ਨੂੰ ਬੈਗ ਫੜਾਉਂਦਿਆਂ ਹੋਇਆਂ ਆਪਣੀ ਕੁਰਸੀ ਦੇ ਉੱਪਰ ਬੈਠ ਗਿਆ। ਮਾਤਾ ਨੇ ਪੁੱਛਿਆ, ਕੀ ਹੋਇਆ, ਸੁੱਖ ਤਾਂ ਹੈ? ਵੱਡਾ ਮੁੜ ਵੀ ਗਿਆ, ਕੀ ਹੋਇਆ ਅਜਿਹਾ? ਬਾਪੂ ਆਪਣੀਆਂ ਦੋਵਾਂ ਅੱਖਾਂ ਨੂੰ ਮਸਲਦਿਆਂ ਹੋਇਆਂ, ਹੋਣਾ ਕੀ ਐ, ਕੁਝ ਨਹੀਂ ਹੋਇਆ। ਮਾਤਾ ਕਹਿਣ ਲੱਗੇ, ਫੇਰ ਆਹ ਅੱਖਾਂ ਕਿਉਂ ਭਰੀਆਂ ਨੇ? ਕੀ ਦੇ ਗਿਆ ਨਾਲੇ? ਦੇ ਗਿਆ ਕੁਝ ਆਇਆ ਸੀ। ਮਾਤਾ, ਤੇ ਆਹ ਬੈਗ ਤੇ ਝੋਲਾ ਕਿਉਂ ਖੋਲ੍ਹੀ ਬੈਠਾ ਸੀ, ਕੀ ਲੱਭਦਾ ਸੀ? ਮਾਤਾ ਸਵਾਲ ਤੇ ਸਵਾਲ ਪੁੱਛ ਰਹੀ ਸੀ ਬਾਪੂ ਨੂੰ। ਬਾਪੂ ਕਹਿਣ ਲੱਗਿਆ, ਉਹ ਤਾਂ ਵੈਸੇ ਹੀ, ਆਪਣੀ ਕੁੜੀ ਨੀ ਵੱਡੇ ਦੀ ਨਿੰਦਰ, ਉਹਦਾ ਮੋਬਾਇਲ ਨਹੀਂ ਲੱਭਦਾ ਸੀ। ਉਹ ਕਹਿੰਦਾ ਕਿਤੇ ਭੁਲੇਖੇ ਦੇ ਨਾਲ ਬੈਗ ਜਾਂ ਝੋਲੇ ਦੇ ਵਿੱਚ ਤਾਂ ਨਹੀਂ ਚਲਿਆ ਗਿਆ। ਮੋਬਾਇਲ ਵੀ ਕਹਿੰਦਾ ਮਹਿੰਗਾ ਕੋਈ 60-70 ਹਜ਼ਾਰ ਰੁਪਏ ਦਾ ਹੋਣਾ। ਫਿਕਰ ਤਾਂ ਹੁੰਦਾ ਹੀ ਐ, ਚੱਲ ਛੱਡ। ਮਾਤਾ ਭੁਲੇਖੇ ਨਾਲ ਮੈਂ ਜਾ ਕੇ ਪੁੱਛਣ ਹੀ ਲੱਗਿਆ ਸੀ ਕਿ ਐਨੇ ਨੂੰ ਮੇਰੇ ਕੋਲ ਕੋਈ ਗ੍ਰਾਹਕ ਆ ਗਿਆ ਤੇ ਉੱਧਰੋਂ ਬਜ਼ੁਰਗਾਂ ਦੀ ਬੱਸ। ਜਿੰਨੇ ਨੂੰ ਮੈਂ ਬਾਹਰ ਜਾ ਕੇ ਪੁੱਛਦਾ, ਬਾਪੂ ਅਤੇ ਮਾਤਾ ਜੀ ਉਸ ਬੱਸ ਦੇ ਵਿੱਚ ਚੜ੍ਹ ਕੇ ਚਲੇ ਗਏ। ਮਨ ਵਿੱਚ ਬਹੁਤ ਕੁਝ ਚੱਲ ਰਿਹਾ ਸੀ ਕਿ ਵਾਹ ਓਏ ਰੱਬਾ, ਇਹੋ ਜਿਹੀ ਔਲਾਦ ਤੋਂ ਵੀ ਕੀ ਲੈਣਾ, ਜਿਹੜੀ ਮਾਂ ਬਾਪ ਨੂੰ ਚੋਰ ਹੀ ਬਣਾ ਦੇਵੇ। ਕੁੜੀ ਨੂੰ 70,000 ਰੁਪਏ ਦਾ ਮੋਬਾਇਲ ਦਵਾ ਸਕਦੇ ਨੇ ਤੇ ਬੁੱਢੇ ਮਾਂ ਬਾਪ ਨੂੰ 400-500 ਦੀ ਐਨਕ ਵੀ ਨਹੀਂ ਲਵਾ ਕੇ ਦੇ ਸਕਦੇ। ਜਿਨ੍ਹਾਂ ਨੇ ਤੁਹਾਨੂੰ ਦੁਨੀਆ ਦਿਖਾਈ, ਤੁਹਾਡੇ ਸੁਪਨੇ ਪੂਰੇ ਕੀਤੇ, ਤੁਹਾਨੂੰ ਪੜ੍ਹਾਇਆ ਲਿਖਾਇਆ, ਵਿਆਹ ਕੀਤਾ, ਕੋਠੀਆਂ ਕਾਰਾਂ ਵਾਲੇ ਕਰ ਦਿੱਤੇ, ਉਹ ਕਿਰਾਏ ਭਾੜਿਆਂ ਨੂੰ ਵੀ ਤਰਸਦੇ ਨੇ। ਆਪਣੇ ਬਣਾਏ ਹੋਏ ਘਰਾਂ ਨੂੰ ਛੱਡ ਕੇ ਉਹ ਬਿਰਧ ਆਸ਼ਰਮ ਦੇ ਵਿੱਚ ਰਹਿਣ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਜੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।